ਉਸ ਦਿਨ ਬੜਕ ਮਾਰੀ ਸੀ ਵਿਰੋਧੀਆਂ ਨੂੰ, ਤੇ ਮੈਨੂੰ ਲੱਗਦਾ ਮੋਦੀ ਸਾਹਿਬ ਤੱਕ ਤੁਹਾਡੀ ਗੱਲ ਪਹੁੰਚ ਗਈ ਹੈ ਵੀ ਉਧਰ ਕਹਿੰਦੇ ਚਰਚਾ ਛਿੜੀ ਹੈ ਵੀ ਕੈਪਟਨ ਸਾਹਿਬ ਨੂੰ ਫੋਨ ਆਇਆ, ਕਿ ਵਾਕਈ ਇਹ ਗੱਲ ਹੋਈ ਹੈ?
ਹਾਂ, ਦੇਖੋ, ਪੰਜਾਬ ਦੇ ਕੈਪਟਨ ਸਾਹਿਬ ਸਾਢੇ ਚਾਰ ਸਾਲਾਂ ਬਾਅਦ ਜਗਤਾਰ ਬਾਈ ਨਿਕਲੇ ਆ।
ਹਾਂ।
ਹਿੰਦੁਸਤਾਨ ਦੇ ਹਰ ਇੱਕ ਲੀਡਰ ਨੂੰ ਖੁਸ਼ੀ ਹੋਈ ਹੈ ਬੀਜੇਪੀ ਨਾਲ, ਪ੍ਰਾਈਮ ਮਿਨਿਸਟਰ ਸਾਹਿਬ ਤੋਂ ਲੈ ਕੇ ਅਮ, ਆਪਣੇ ਵਰਕਰ, ਜ਼ਿਲ੍ਹੇ ਦੇ ਵਰਕਰ ਤਾਈਂ ਵੀ Captain Amarinder Singh ਆਹੀ ਪਾਣੀਆਂ ਦਾ ਰੱਖਾ ਹੈ।
ਹਾਂ।
ਠੀਕ ਹੈ, ਵਿਰੋਧੀਆਂ ਨੇ ਬੋਲਣਾ ਹੁੰਦਾ, ਮੈਂ ਨਹੀਂ ਕਹਿੰਦਾ, ਮੈਂ ਮੈਂ ਜਾਣਦਾ, ਮੇਰਾ ਪ੍ਰਮਾਤਮਾ ਜਾਣਦਾ, ਜੇ Captain Amarinder Singh ਨੇ ਫਰੀਦਕੋਟ ਪੰਜਾਬ ਦੀ ਤਰੱਕੀ ਲਈ ਕੁਛ ਕੀਤਾ ਨਾ, ਅੱਜ ਆ ਜਿਹੜੀ ਕਾਂਗਰਸ ਜਿਹੜੀ ਬੜਕਾ ਮਾਰਦੀ ਉਸੇ ਦੇ ਸਿਰ ਤੇ ਮਾਰਦੀ ਹੈ ਵੀ ਜੋ ਮਰਜ਼ੀ ਕਹਿ ਲਈਏ।
ਮਾਰਦੀ ਹੈ।
ਉਹ ਕਹਿੰਦੇ ਅਹ, ਗਿੱਦੜਾਂ ਦੀ ਕੋਲ, ਸ਼ੇਰਾਂ ਦੀ ਸ਼ਿਕਾਰਾਂ ਤੇ ਗਿੱਦੜ ਕਰਨ ਕਲੋਲਾਂ, ਠੀਕ ਹੈ, ਕਲੋਲਾਂ ਕਰਦੇ ਆ, ਕਰ ਲੈਣ ਦੋ। ਪਰ ਅੱਜ ਉਹ ਬਾਹਰ ਆ ਗਿਆ, ਉਹਦੇ ਹੱਥ 'ਚ ਖੁੰਡਾ ਵੇਖ ਕੇ ਤੇ ਸਾਰੇ ਜੱਟਾਂ ਦੇ ਅਹ, ਖੇ- ਚਿਹਰੇ ਖਿਲੇ ਤੇ ਵੀ ਆ ਗਿਆ। ਖੁੰਡਾ ਦਾ ਮਤਲਬ ਆ ਨਹੀਂ ਵੀ ਕਿਸੇ ਨੂੰ ਡਰਾਉਣਾ ਹੈ, ਖੁੰਡੇ ਦਾ ਮਤਲਬ ਹੈ ਵੀ ਸਾਡਾ ਪੁਰਾਣਾ ਜਿਹੜਾ ਸੱਭਿਆਚਾਰ ਹੈ, ਆ Captain Amarinder Singh ਫਿਰ ਕਾਮਯਾਬ ਕਰੂਗਾ।
ਹਾਂ।
Captain Amarinder Singh ਦੇ ਨਾਲ ਅ, ਅਸ਼ਵਨੀ ਸ਼ਰਮਾ ਜੀ ਦੀ ਜੋੜੀ ਹੈ, ਸੁਨੀਲ ਜਾਖੜ ਸਾਹਿਬ ਦੀ ਜੋੜੀ ਹੈ, ਮ- ਅ, ਨਰਿੰਦਰ ਮੋਦੀ ਜੀ ਦੀ ਜੋੜੀ ਹੈ, ਪੂਰੇ ਬੀਜੇਪੀ ਦੀ ਟੀਮ ਦੀ ਜੋੜੀ ਆ। ਆਉਣ ਵਾਲੇ ਦਿਨਾਂ 'ਚ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ।